ਮਤ ਹੁੰਦੀ ਹੋਏ ਇਆਣਾ, ਤਾਣ ਹੁੰਦੇ ਹੋਏ ਨਿਤਾਣਾ।
ਮਤ ਹੁੰਦੇ ਹੋਏ ਇਆਣਾ, ਅਕਲ ਹੈ, ਮਤ ਹੈ, ਪਰ ਕਹਿੰਦਾ ਮੇਰੀ ਮਤ ਥੋੜੀ।
ਰਾਮ।
ਰਾਮ ਰਾਮ ਦੀ ਮਤ ਹੈ, ਅਸਲ ਚ ਆਪਣੀ ਨਹੀਂ ਹੈ। ਉਹ ਵੀ ਠੀਕ ਹੈ, ਬੋਲਦਾ ਉਹ ਵੀ ਸੱਚੇ ਹੈ, ਪਰ ਮਤ ਤਾਂ ਹੈ ਨਾ, ਚਾਹੇ ਧਾਰੀ ਚਾਹੇ ਆਪਣੀ ਹੋਈ ਹੈ, ਅਸਲ ਚ ਕਿਸੇ ਦੀ ਕਾਹਨੂੰ ਹੈ। ਰਾਮ ਦੀ ਮਤ ਅਰੇ ਦੀ ਮਤ ਕਿਹੜਾ ਫਿਰ ਇਹਨੇ ਆਪਣੇ ਵਾਲੀ ਛੱਡਤੀ, ਰਾਮ ਵਾਲੀ ਇਹਦੀ ਹੋਈ ਹੈ। ਪਹਿਲਾਂ ਰਾਮ ਵਾਲੀ ਮਤ ਦਾ ਵਿਰੋਧ ਕਰਦਾ, ਅਸਲ ਮਤ ਤੇ ਇਹਦੀ ਆਪਣੀ ਹੋਈ ਹੈ। ਉਹ ਮਤ ਹੁੰਦੀ ਹੋਏ ਇਆਣਾ,
ਇਆਣਾ, ਤਾਣ ਹੁੰਦੇ ਹੋਏ ਨਿਤਾਣਾ।
ਤਾਣ ਹੈ ਪਰ ਨਿਤਾਣਾ ਕਿਉਂ? ਤਾਣ ਤਾਂ ਹੈ, ਤਾਣ ਕੀ ਨਹੀਂ ਹੈ? ਪੂਰਨ ਬ੍ਰਹਮ ਚ ਕਿਹੜਾ ਤਾਣ ਨਹੀਂ? ਸਾਰੇ ਪੂਰਨ ਬ੍ਰਹਮ ਹੀ ਨੇ ਸੱਚਖੰਡ ਵਾਲੇ। ਨਿਤਾਣਾ ਤਾਂ ਹੈ ਜੇ ਆਪਣਾ ਤਾਣ ਲਾਉਂਦਾ ਤਾਂ ਵਿਰੋਧ ਹੁੰਦਾ, ਉਹੀ ਤਾਣ ਉਹਨਾਂ ਦਾ ਉਹੀ ਇਹਦਾ। ਇਸ ਕਰਕੇ ਤਾਣ ਹੁੰਦੇ ਹੋਏ ਨਿਤਾਣਾ।
ਤਾਣ ਹੁੰਦੇ ਹੋਏ ਨਿਤਾਣਾ।
ਜਿੱਧਰ ਨੂੰ ਗੱਡੀ ਜਾ ਰਹੀ ਹੈ, ਰੇਲ, ਇੰਜਣ ਲੱਗਿਆ ਹੈ ਮੂਹਰੇ, ਜੇ ਉਧਰ ਨੂੰ ਇੱਕ ਆਦਮੀ ਪਿੱਛੋਂ ਧੱਕਾ ਵੀ ਦੇਈ ਜਾਂਦਾ, ਫਿਰ ਉਹਦੇ ਨਾਲ ਕਿਹੜਾ ਉਹਦੇ ਧੱਕਾ ਦਿੱਤੇ ਤੇ ਚੱਲਦੀ, ਉਹ ਤਾਂ ਪਹਿਲਾਂ ਹੀ ਚੱਲਦੀ ਹੈ, ਤਾਂ ਪਹਿਲਾਂ ਹੀ ਚੱਲਦੀ ਹੈ। ਉਹ ਰੋਕ ਕੇ ਲਵੇ ਜੇ ਤਾਣ ਹੈਗਾ ਤੇਰੇ 'ਚ, ਜੇ ਤੇਰਾ ਤਾਣ ਹੈ ਤਾਂ ਰੋਕ ਕੇ ਹੀ ਦਿਖਾ ਦੇ ਥੋੜਾ ਬਹੁਤਾ।
ਫਿਰ ਸਤਜੋਗ ਕਰ ਵੇਖਾ ਸੋ।
ਇਸ ਕਰਕੇ ਜਿਹੜਾ ਇਹਦੀ ਸ਼ਕਤੀ ਹੈ, ਇਹਦੀ ਸ਼ਕਤੀ ਉਹਨਾਂ ਦੇ ਹਿਸਾਬ ਦੇ ਨਾਲ ਨਿਤਾਣਾ ਹੈ। ਜਿਹੜੀ ਸ਼ਕਤੀ ਸ੍ਰਿਸ਼ਟੀ ਨੂੰ ਚਲਾ ਰਹੀ ਹੈ, ਉਹਦਾ ਇੱਕ ਬੂੰਦ ਹੈ ਸਮੁੰਦਰ 'ਚ ਉਹਦੇ ਕੋਲ ਹੈ, ਉਸੇ ਦਿਸ਼ਾ ਵਿੱਚ ਜਾਣ ਵਾਲੀ ਸ਼ਕਤੀ। ਪਰ ਤਾਣ ਹੈ, ਦੁਨਿਆਵੀ ਤੌਰ ਤੇ ਤਾਣ ਹੈ, ਪਰ ਹੈ ਨਿਤਾਣਾ। ਤਾਣ ਤਾਂ ਉਹ ਹੈ ਜਿਹੜਾ ਵਿਰੋਧ ਕਰ ਸਕੇ, ਵਿਰੋਧ ਤਾਂ ਕਰ ਨਹੀਂ ਸਕਦਾ। ਕੁਝ ਕਰਕੇ ਦਿਖਾਵੇ ਤਾਂ ਤਾਣਾ, ਕਰ ਕੁਝ ਵੀ ਨਹੀਂ ਸਕਦਾ। ਨਿਤਾਣਾ ਤਾਂ ਹੈ, ਪ੍ਰੈਕਟੀਕਲੀ ਕੁਝ ਵੀ ਨਹੀਂ ਕਰ ਸਕਦਾ। ਤਾਣ ਤਾਂ ਹੈ ਕੁਝ ਕਰਕੇ ਦਿਖਾਵੇ। ਕਰਕੇ ਜੋ ਪਹਿਲਾਂ ਹੋਇਆ ਉਹੀ ਤਾਂ ਕਹਿੰਦਾ ਵੀ ਠੀਕ ਹੋ ਰਿਹਾ, ਆਪ ਤਾਂ ਕੁਝ ਕਰ ਹੀ ਨਹੀਂ ਸਕਦਾ। ਜੋ ਪਹਿਲਾਂ ਰੇਲ ਚੱਲ ਰਹੀ ਹੈ, ਚੱਕੀ ਤਾਂ ਪਹਿਲਾਂ ਹੀ ਚੱਲ ਰਹੀ ਹੈ, ਇਹ ਤਾਂ ਖਾਲੀ ਹੱਥੇ ਨਾਲ ਕਰਨ ਲੱਗ ਗਿਆ। ਖਾਲੀ ਹੱਥੇ ਨਾਲ ਇਹਨੇ ਕੀਤਾ। ਪਹਿਲਾਂ ਐ ਕਰਦਾ ਤਾਂ ਉਹ ਚੱਕੀ ਚੱਲੀ ਜਾਂਦੀ ਤੇ ਇਹਦਾ ਹੱਥ ਐ ਹੁੰਦਾ, ਕੁਝ ਨਹੀਂ ਤੇ ਰੁਕਦਾ। ਹੁਣ ਐ ਘਮਾਉਣ ਲੱਗ ਗਿਆ, ਉਹ ਤਾਂ ਪਹਿਲਾਂ ਹੀ ਚੱਲਦੀ ਹੈ। ਤਾਣ ਹੁੰਦੇ ਰਹੇ ਹੋਏ ਨਿਤਾਣਾ।
ਨਿਤਾਣਾ।
ਅਣਹੋਂਦੇ ਆਪ ਵੰਡਾਏ, ਕੋ ਐਸਾ ਭਗਤ ਸਦਾਏ।
ਇਹ ਆਪਣਾ ਜਾਂ ਹੱਥ ਨਾਲ ਘਮਾਉਣ ਲੱਗ ਗਿਆ, ਉਹਦੀ ਕਿਹੜਾ ਸਪੀਡ ਵਧ ਗਈ ਚੱਕੀ ਦੀ? ਸਪੀਡ ਤਾਂ ਉਹਦੀ ਹੋਈ ਹੈ। ਪਹਿਲਾਂ ਜੋ ਕੁਦਰਤ ਚੱਲਦੀ ਹੈ, ਜੇ ਕੁਦਰਤ ਦਾ ਅਨਸਾਰੀ ਹੋ ਗਿਆ, ਫਿਰ ਕਿਹੜਾ ਕੁਦਰਤ ਤੇਜ਼ ਚੱਲਣ ਲੱਗੀ।
ਜਾਂ ਪਹਿਲਾਂ ਇਹ ਬ੍ਰੇਕ ਲਾਉਂਦਾ ਤਾਂ ਮੰਦੀ ਚੱਲਦੀ ਸੀ, ਨਾ ਪਹਿਲਾਂ ਇਹਦੇ ਤਾੜਨਾ ਮੰਦੀ ਹੋਈ ਹੈ, ਨਾ ਹੁਣ ਇਹਦੇ ਤਾੜਨਾ ਤੇਜ਼ ਹੋਈ ਹੈ, ਨਾ ਉਹਦੀ ਪਾਵਰ ਵਧੀ ਹੈ ਨਾ ਘਟੀ ਹੈ। ਇਸ ਕਰਕੇ ਤਾਣ ਹੁੰਦੇ ਹੋਏ ਤਾਣ ਤਾਣ ਹੈ ਪਰ ਤਾਣ।
ਨਿਤਾਣਾ। ਅਣਹੋਂਦੇ ਆਪ ਵੰਡਾਏ, ਕੋ ਐਸਾ ਭਗਤ ਸਦਾਏ।
ਅਣ ਹੁੰਦੇ ਆਪ
ਵੰਡਾਏ, ਵੰਡਾਏ।
ਵੰਡਾਏ, ਕੋਲ ਕੱਖ ਵੀ ਨਹੀਂ, ਵੰਡ ਰਿਹਾ,
ਅਣਹੋਂਦੇ ਆਪ ਵੰਡਾਏ,
ਕੋਲ ਕੱਖ ਵੀ ਨਹੀਂ ਹੈ, ਲੰਗਰ ਚਲਾ ਰਿਹਾ, ਲੰਗਰ ਚੱਲਦਾ, ਕੋਲ ਕੁਝ ਵੀ ਨਹੀਂ। ਇਹ ਤਾਂ ਬਸ ਇਹੋ ਜਿਹਾ ਹੀ ਹੈ, ਇਹ ਕੰਮ ਤਾਂ ਇਹਨੂੰ ਬਹੁ ਹੀ ਹੈ। ਜਿੰਨੀ ਲੋੜ ਹੈ ਲੈ ਜਾਓ, ਕਲਪ ਬ੍ਰਿਕਸ਼ ਹੈ, ਜਿੰਨੀ ਲੋੜ ਹੈ ਓਨਾ ਹੀ ਲੈ ਜਾਓ, ਜਮਾ ਕੁਝ ਨਹੀਂ ਹੈ, ਦੀਂਹਦਾ ਕੁਝ ਨਹੀਂ ਉੱਥੇ। ਜੋ ਮੰਗੈ ਸੋਈ ਸੋਈ ਦੇਦਾ
ਠਾਕੁਰ ਆਪਣੇ ਸੋਈ ਸੋਈ।
ਹੈ, ਕੁਛ ਵੀ ਨਹੀਂ ਕੋਲ, ਪਰ ਲੰਗਰ ਚੱਲਦਾ, ਲੰਗਰ ਚੱਲਦਾ, ਗੁਰ ਸ਼ਬਦ
ਅਣਹੋਂਦੇ ਤੋੜ ਨਾ
ਤੋੜ ਰਾਮ ਖੱਟੀਏ ਔਰ ਬੰਦ ਹੋ ਜਾਈਏ, ਘਟਦਾ ਵੀ ਹੈ ਨਹੀਂ, ਫਿਰ ਹੈ ਕੁਛ ਵੀ ਨਹੀਂ ਕੋਲ। ਅਣ ਹੁੰਦੇ
ਆਪ ਵੰਡਾਏ,
ਆਪ ਬਣਾਏ, ਇਹਦੇ ਕੋਲ ਨਹੀਂ ਹੈ, ਬਣਵਾਉਂਦਾ ਉਹ ਆਪ ਹੈ।
ਕੋ ਐਸਾ ਭਗਤ ਸਦਾਏ।
ਉਹ ਐਸਾ ਭਗਤ ਹੈ, ਫਿਰ ਐਸਾ ਭਗਤ,
ਕੋ ਐਸਾ ਭਗਤ ਸਦਾਏ,
ਐਸਾ ਕੋਈ ਜਿਹੜਾ ਹੁੰਦਾ ਉਹ ਭਗਤ ਹੁੰਦਾ, ਕੋਲ ਕੁਝ ਵੀ ਨਹੀਂ ਹੁੰਦਾ ਉਹਦੇ ਕੋਲ, ਕੋਈ ਪੋਥੀ ਪਾਥੀ ਨਹੀਂ ਰੱਖਦਾ। ਇਹ ਜਿਹੜੀਆਂ ਕਿਤਾਬਾਂ ਹੋਰ ਰੱਖਦੇ ਨੇ ਲੋਕ, ਇੱਧਰ ਉੱਧਰ ਲਈ ਕੋਈ ਨਹੀਂ ਰੱਖਦਾ। ਉਹੜੀਆਂ ਹੁੰਦੀਆਂ ਉਹ ਵੀ ਜਗਾ ਦਿੰਦਾ ਵੀ ਲੈ ਜਾਓ, ਜਿਹੜੀਆਂ ਪਹਿਲਾਂ ਪੜ੍ਹੀਆਂ ਨੇ ਉਹ ਵੀ ਲੈ ਜਾਓ, ਵੀ ਹੁਣ ਇਹਨਾਂ ਦੀ ਲੋੜ ਨਹੀਂ ਰਹੀ। ਹਾਂਜੀ।